ਜੇਕਰ ਰਹਿ ਗਈ ਹੈ ਇਹ ਗਲਤੀ ਤਾਂ ਨਹੀਂ ਮਿਲਣਗੇ ਪੀਐਮ ਕਿਸਾਨ ਦੇ 6000 ਰੁਪਏ। ਘਰ ਬੈਠਿਆਂ ਹੀ ਆਨਲਾਈਨ ਕਰੋ ਠੀਕ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਕੁਝ ਖਾਸਮ ਖਾਸ ਅਪਡੇਟ। ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਗ੍ਰਾਹਕਾਂ ਨੂੰ ਵੱਡੀ ਰਾਹਤ ਦਿੱਤੀ ਹੈ। ਹੁਣ 1 ਜੁਲਾਈ 2025 ਤੋਂ ਕਿਸੇ ਵੀ ਬਚਤ ਖਾਤੇ ਵਿੱਚ ਘੱਟੋ ਘੱਟ ਔਸਤ ਬਕਾਇਆ ਨਾ ਰੱਖਣ ਤੇ ਕੋਈ ਜੁਰਮਾਨਾ ਨਹੀਂ ਲੱਗੇਗਾ। ਇਹ ਫੈਸਲੇ ਨਾਲ ਔਰਤਾਂ, ਕਿਸਾਨਾਂ ਅਤੇ ਘੱਟ ਆਮਦਨੀ ਵਾਲੇ ਲੋਕਾਂ ਨੂੰ ਸਭ ਤੋਂ ਵੱਧ ਫਾਇਦਾ ਹੋਵੇਗਾ, ਕਿਉਂਕਿ ਹੁਣ ਉਹਨਾਂ ਨੂੰ ਖਾਤੇ ਵਿੱਚ ਘੱਟੋ ਘੱਟ ਬਕਾਇਆ ਰੱਖਣ ਦੀ ਚਿੰਤਾ ਨਹੀਂ ਕਰਨੀ ਪਵੇਗੀ। PNB ਅਜਿਹਾ ਕਰਨ ਵਾਲਾ ਦੇਸ਼ ਦਾ ਦੂਜਾ ਜਨਤਕ ਖੇਤਰ ਦਾ ਬੈਂਕ ਬਣ ਗਿਆ। ਇਸ ਤੋਂ ਪਹਿਲਾਂ ਕੇਨਰਾ ਬੈਂਕ ਨੇ ਜੂਨ 2025 ਤੋਂ ਆਪਣੇ ਸਾਰੇ ਬਚਤ ਖਾਤਿਆਂ ਤੇ ਘੱਟੋ ਘੱਟ ਬਕਾਇਆ ਨਾ ਰੱਖਣ ਤੇ ਲੱਗਣ ਵਾਲੇ ਜੁਰਮਾਨੇ ਨੂੰ ਵੀ ਹਟਾ ਦਿੱਤਾ ਸੀ। ਹੁਣ PNB ਗ੍ਰਾਹਕ ਬਿਨਾਂ ਕਿਸੇ ਵਾਧੂ ਚਾਰਜ ਦੇ ਜ਼ੀਰੋ ਬੈਲੈਂਸ ਤੇ ਆਪਣਾ ਖਾਤਾ ਚਲਾ ਸਕਣਗੇ। MAB ਕੀ ਹੈ? MAB ਭਾਵ ਘੱਟੋ ਘੱਟ ਔਸਤ ਬਕਾਇਆ ਹੈ ਕਿ ਇੱਕ ਨਿਸ਼ਚਿਤ ਔਸਤ ਰਕਮ ਤੁਹਾਡੇ ਖਾਤੇ ਵਿੱਚ ਇੱਕ ਮਹੀਨੇ ਦੌਰਾਨ ਰਹੇਗੀ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਬੈਂਕ ਜੁਰਮਾਨਾ ਵਸੂਲਦਾ ਹੈ। ਪਰ ਹੁਣ ਪੰਜਾਬ ਨੈਸ਼ਨਲ ਬੈਂਕ ਅਤੇ ਕੈਨਰਾ ਬੈਂਕ ਵਿੱਚ ਅਜਿਹਾ ਨਹੀਂ ਹੋਵੇਗਾ। ਕਿਹੜੇ ਖਾਤਿਆਂ ਨੂੰ ਮਿਲੇਗਾ ਲਾਭ? ਬਚਤ ਖਾਤਾ, ਤਨਖਾਹ ਖਾਤਾ ਅਤੇ NRI ਬਚਤ ਖਾਤਾ ਸਮੇਤ ਹਰ ਤਰ੍ਹਾਂ ਦੇ ਬਚਤ ਖਾਤਾ ਧਾਰਕਾਂ ਨੂੰ ਇਸ ਨਵੀਂ ਸਹੂਲਤ ਦਾ ਲਾਭ ਮਿਲੇਗਾ। ਇਸ ਨਾਲ ਬੈਂਕਿੰਗ ਸੇਵਾਵਾਂ ਤੱਕ ਪਹੁੰਚ ਆਸਾਨ ਹੋ ਜਾਵੇਗੀ ਅਤੇ ਵੱਧ ਤੋਂ ਵੱਧ ਲੋਕ ਖਾਤੇ ਖੋਲ੍ਹ ਸਕਣਗੇ, ਕਿਉਂਕਿ ਘੱਟੋ ਘੱਟ ਬਕਾਇਆ ਰੱਖਣ ਵਿੱਚ ਕੋਈ ਸਮੱਸਿਆ ਨਹੀਂ ਹੋਵੇਗੀ। SMS ਅਤੇ ATM ਲੈਣ ਦੇਣ ਦੇ ਖਰਚੇ ਅਜੇ ਵੀ ਜਾਰੀ ਹਨ। ਹਾਲਾਂਕਿ ਘੱਟੋ ਘੱਟ ਬਕਾਇਆ ਜੁਰਮਾਨੇ ਨੂੰ ਹਟਾਉਣ ਦੇ ਬਾਵਜੂਦ PNB ਅਜੇ ਵੀ ਕੁਝ ਹੋਰ ਖਰਚੇ ਲਵੇਗਾ। ਉਦਾਹਰਣ ਵਜੋਂ, ਗ੍ਰਾਹਕਾਂ ਤੋਂ SMS ਚੇਤਾਵਨੀ ਸੇਵਾ ਲਈ ਇੱਕ ਮਾਮੂਲੀ ਚਾਰਜ ਲਿਆ ਜਾਵੇਗਾ, ਜਿਸ ਵਿੱਚ ਖਾਤੇ ਵਿੱਚ ਲੈਣ ਦੇਣ ਦੀ ਜਾਣਕਾਰੀ, ਬਕਾਇਆ ਚੇਤਾਵਨੀ ਅਤੇ ਹੋਰ ਅਪਡੇਟ ਸ਼ਾਮਿਲ ਹਨ। ਇਸ ਤੋਂ ਇਲਾਵਾ PNB debit card ਤੋਂ ਹਰ ਮਹੀਨੇ 5 ਮੁਫਤ ਲੈਣ ਦੇਣ ਦਿੱਤੇ ਜਾਂਦੇ ਹਨ, ਜਿਸ ਵਿੱਚ ਨਕਦੀ ਕਢਵਾਉਣਾ, ਬਕਾਇਆ ਪੁੱਛਗਿੱਛ ਆਦਿ ਸ਼ਾਮਿਲ ਹਨ। ਇਸ ਤੋਂ ਬਾਅਦ ਹਰ ਵਾਧੂ ਲੈਣ ਦੇਣ ਤੇ 23 ਰੁਪਏ ਦਾ ਚਾਰਜ ਲਿਆ ਜਾਵੇਗਾ। ਸਰਕਾਰ ਦੇਣ ਜਾ ਰਹੀ ਹੈ ਮੱਧ ਵਰਗ ਨੂੰ ਵੱਡਾ ਤੋਹਫਾ। ਕੇਂਦਰ ਸਰਕਾਰ ਆਮ ਲੋਕਾਂ ਨੂੰ ਵੱਡਾ ਤੋਹਫਾ ਦੇਣ ਜਾ ਰਹੀ ਹੈ। ਦਰਅਸਲ ਮੋਦੀ ਸਰਕਾਰ ਮੱਧ ਵਰਗ ਅਤੇ ਘੱਟ ਆਮਦਨ ਵਾਲੇ ਪਰਿਵਾਰਾਂ ਪ੍ਰਤੀ ਬਹੁਤ ਦਿਆਲੂ ਜਾਪਦੀ ਹੈ। ਪਹਿਲਾਂ ਸਰਕਾਰ ਨੇ ਚਾਲੂ ਵਿੱਤੀ ਸਾਲ ਤੋਂ 12 ਲੱਖ ਰੁਪਏ ਤੱਕ ਦੀ ਸਿੱਧੀ ਆਮਦਨ ਟੈਕਸ ਛੋਟ ਦਾ ਤੋਹਫਾ ਦਿੱਤਾ ਹੈ ਅਤੇ ਹੁਣ ਉਹ GST ਵਿੱਚ ਬਦਲਾਅ ਕਰਕੇ ਇੱਕ ਹੋਰ ਵੱਡੀ ਰਾਹਤ ਦੇਣ ਦੀ ਤਿਆਰੀ ਕਰ ਰਹੀ ਹੈ। ਸੂਤਰਾਂ ਦੀ ਮੰਨੀਏ ਤਾਂ ਸਰਕਾਰ ਕਈ ਅਜਿਹੇ ਉਤਪਾਦਾਂ ਤੇ GST ਦਰਾਂ ਘਟਾਉਣ ਜਾ ਰਹੀ ਹੈ, ਜੋ ਮੱਧ ਅਤੇ ਘੱਟ ਆਮਦਨ ਵਰਗ ਦੇ ਪਰਿਵਾਰਾਂ ਦੁਆਰਾ ਵਰਤੇ ਜਾਂਦੇ ਹਨ। ਮੀਡੀਆ ਰਿਪੋਰਟਾਂ ਦੇ ਅਨੁਸਾਰ ਸਰਕਾਰ ਨੇ ਸਾਰੇ ਜ਼ਰੂਰੀ ਉਤਪਾਦਾਂ ਨੂੰ ਸਸਤਾ ਕਰਨ ਦੀ ਤਿਆਰੀ ਕੀਤੀ ਹੈ, ਜਿਸ ਵਿੱਚ ਭਾਂਡੇ, ਸਾਈਕਲ, ਟੁੱਥਪੇਸਟ ਅਤੇ ਜੁੱਤੇ ਅਤੇ ਕੱਪੜੇ ਸ਼ਾਮਿਲ ਹਨ। ਜਲਦ ਹੀ ਇਹਨਾਂ ਉਤਪਾਦਾਂ ਤੇ GST ਦਰ ਘਟਾਈ ਜਾ ਸਕਦੀ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਸਰਕਾਰ ਇਹਨਾਂ ਉਤਪਾਦਾਂ ਦੀਆਂ ਵਧਦੀਆਂ ਕੀਮਤਾਂ ਅਤੇ ਮਹਿੰਗਾਈ ਬਾਰੇ ਚਿੰਤਿਤ ਹੈ, ਜਿਸ ਦਾ ਮਕਸਦ ਘੱਟ ਆਮਦਨ ਵਾਲੇ ਸਮੂਹ ਅਤੇ ਮੱਧ ਵਰਗ ਦੇ ਪਰਿਵਾਰਾਂ ਨੂੰ ਰਾਹਤ ਪ੍ਰਦਾਨ ਕਰਨਾ ਹੈ।
ਇਸ ਤੋਂ ਪਹਿਲਾਂ ਸਰਕਾਰ ਆਮਦਨ ਟੈਕਸ ਦੇ ਰੂਪ ਵਿੱਚ 12 ਲੱਖ ਰੁਪਏ ਤੱਕ ਦੀ ਸਿੱਧੀ ਛੋਟ ਦੇ ਚੁੱਕੀ ਹੈ। ਕੀ ਹੋਵੇਗੀ GST ਦਰ? ਸਰਕਾਰ ਨੇ ਅਪ੍ਰੈਲ 2025 ਤੋਂ ਸ਼ੁਰੂ ਹੋਣ ਵਾਲੇ ਨਵੇਂ ਵਿੱਤੀ ਸਾਲ ਲਈ ਆਮ ਆਦਮੀ ਨੂੰ 12 ਲੱਖ ਰੁਪਏ ਤੱਕ ਦੀ ਸਿੱਧੀ ਆਮਦਨ ਟੈਕਸ ਛੋਟ ਦਿੱਤੀ ਹੈ। ਹੁਣ ਉਹ ਜ਼ਰੂਰੀ ਉਤਪਾਦਾਂ ਤੇ GST ਦਰਾਂ ਘਟਾਉਣ ਦੀ ਤਿਆਰੀ ਕਰ ਰਹੀ ਹੈ। ਸਰਕਾਰ ਨੂੰ ਇਸ ਸਬੰਧ ਵਿੱਚ ਦੋ ਪ੍ਰਸਤਾਵ ਪ੍ਰਾਪਤ ਹੋਏ ਹਨ। ਪਹਿਲੇ ਵਿਕਲਪ ਵਜੋਂ ਜਾਂ ਤਾਂ ਇਹਨਾਂ ਉਤਪਾਦਾਂ ਤੇ 12% GST ਦਰ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਣਾ ਚਾਹੀਦਾ ਹੈ, ਜਾਂ ਫਿਰ ਇਸ ਨੂੰ 5% ਦੀ ਘੱਟ ਦਰ ਨਾਲ ਸੂਚੀ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ। ਕਿਹੜੇ ਉਤਪਾਦਾਂ ਤੇ ਲਾਗੂ ਹੋਵੇਗੀ ਛੋਟ? ਸੂਤਰਾਂ ਅਨੁਸਾਰ ਕੇਂਦਰ ਸਰਕਾਰ ਮੱਧ ਵਰਗ ਅਤੇ ਘੱਟ ਆਮਦਨ ਵਾਲੇ ਵਰਗ ਲਈ ਜ਼ਰੂਰੀ ਉਤਪਾਦ ਜਿਵੇਂ ਕਿ ਟੁੱਥਪੇਸਟ, ਛਤਰੀ, ਰਸੋਈ ਦੇ ਭਾਂਡੇ, ਪ੍ਰੈਸ਼ਰ ਕੁੱਕਰ ਆਦਿ, ਲੋਹੇ ਦਾ ਪ੍ਰੈਸ, ਗੀਜ਼ਰ, ਵਾਸ਼ਿੰਗ ਮਸ਼ੀਨਾਂ, ਸਾਈਕਲ, ਤਿਆਰ ਕੀਤੇ ਕੱਪੜੇ, ਜੁੱਤੀਆਂ, ਖੇਤੀਬਾੜੀ ਉਪਕਰਨਾਂ ਅਤੇ ਟੀਕਿਆਂ ਤੇ GST ਦਰਾਂ ਘਟਾਉਣ ਤੇ ਵਿਚਾਰ ਕਰ ਰਹੀ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਹਾਲ ਹੀ ਵਿੱਚ ਇੱਕ ਇੰਟਰਵਿਊ ਵਿੱਚ ਇਹ ਵੀ ਸੰਕੇਤ ਦਿੱਤਾ ਹੈ ਕਿ ਕਈ ਜ਼ਰੂਰੀ ਉਤਪਾਦਾਂ ਤੇ GST ਦਰਾਂ ਘਟਾਈਆਂ ਜਾ ਸਕਦੀਆਂ ਹਨ। ਸਰਕਾਰ ਤੇ 50,000 ਕਰੋੜ ਰੁਪਏ ਦਾ ਬੋਝ। ਸੂਤਰਾਂ ਦਾ ਕਹਿਣਾ ਕਿ ਆਮ ਆਦਮੀ ਨੂੰ ਰਾਹਤ ਦੇਣ ਲਈ GST ਦਰਾਂ ਘਟਾਉਣ ਤੋਂ ਬਾਅਦ ਸਰਕਾਰੀ ਖਜ਼ਾਨੇ ਤੇ 50,000 ਕਰੋੜ ਰੁਪਏ ਦਾ ਬੋਝ ਪੈਣ ਦੀ ਉਮੀਦ ਹੈ। ਹਾਲਾਂਕਿ ਸਰਕਾਰ ਇਸ ਨੂੰ ਸਹਿਣ ਦੀ ਤਿਆਰੀ ਕਰ ਰਹੀ ਹੈ। ਹਾਲਾਂਕਿ ਸਰਕਾਰ ਇਸ ਬਾਰੇ ਸਿੱਧੇ ਤੌਰ ਤੇ ਫੈਸਲਾ ਨਹੀਂ ਲਵੇਗੀ, ਸਗੋਂ GST council ਆਪਣੀ ਮੀਟਿੰਗ ਵਿੱਚ GST slab ਵਿੱਚ ਬਦਲਾਅ ਦਾ ਐਲਾਨ ਕਰ ਸਕਦੀ ਹੈ। ਇਸ ਬਾਰੇ ਫੈਸਲਾ ਜੁਲਾਈ ਵਿੱਚ ਹੋਣ ਵਾਲੀ GST council ਦੀ 56ਵੀਂ ਮੀਟਿੰਗ ਵਿੱਚ ਲਿਆ ਜਾ ਸਕਦਾ ਹੈ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। ਜੇਕਰ ਆਧਾਰ ਕਾਰਡ ਵਿੱਚ ਰਹਿ ਗਈ ਹੈ ਇਹ ਗਲਤੀ, ਤਾਂ ਨਹੀਂ ਮਿਲਣਗੇ 6000 ਰੁਪਏ। ਘਰ ਬੈਠਿਆਂ ਹੀ ਆਨਲਾਈਨ ਕਰੋ ਠੀਕ। ਜੇਕਰ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਆਧਾਰ ਕਾਰਡ ਵਿੱਚ ਤੁਹਾਡੇ ਨਾਮ ਨਾਲ ਮੇਲ ਨਹੀਂ ਖਾਂਦੀ, ਤਾਂ ਤੁਸੀਂ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੇ ਤਹਿਤ 6000 ਰੁਪਏ ਦੀ ਰਕਮ ਪ੍ਰਾਪਤ ਨਹੀਂ ਕਰ ਸਕੋਗੇ। ਇੱਥੇ ਜਾਣੋ ਕਿ ਤੁਸੀਂ ਇਹਨੂੰ ਆਨਲਾਈਨ ਕਿਵੇਂ ਠੀਕ ਕਰ ਸਕਦੇ ਹੋ। ਹਜ਼ਾਰਾਂ ਕਿਸਾਨ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੀ 20ਵੀਂ ਕਿਸ਼ਤ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ। PM Kisan Yojana ਅਧੀਨ ਰਜਿਸਟਰਡ ਸਾਰੇ ਯੋਗ ਜ਼ਮੀਨ ਮਾਲਿਕ ਕਿਸਾਨਾਂ ਨੂੰ ਇਸ ਸਰਕਾਰੀ ਪ੍ਰੋਗਰਾਮ ਰਾਹੀਂ ਲੋੜੀਂਦੀ ਵਿੱਤੀ ਸਹਾਇਤਾ ਮਿਲਦੀ। ਇਹ ਯੋਜਨਾ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਪ੍ਰਣਾਲੀ ਦੀ ਵਰਤੋਂ ਕਰਦੀ ਹੈ, ਜਿਸ ਰਾਹੀਂ ਹਰ ਸਾਲ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਸਿੱਧੇ 6000 ਰੁਪਏ ਜਮ੍ਹਾਂ ਕੀਤੇ ਜਾਂਦੇ ਹਨ। ਹੁਣ ਤੱਕ 19 ਕਿਸ਼ਤਾਂ ਜਮ੍ਹਾਂ ਕਰਵਾਈਆਂ ਜਾ ਚੁੱਕੀਆਂ ਹਨ, ਜਿਨ੍ਹਾਂ ਵਿੱਚੋਂ ਆਖਰੀ ਕਿਸ਼ਤ 24 ਫਰਵਰੀ 2025 ਨੂੰ ਅਦਾ ਕੀਤੀ ਗਈ ਸੀ। 20ਵੀਂ ਕਿਸ਼ਤ ਜੁਲਾਈ 2025 ਦੇ ਸ਼ੁਰੂ ਵਿੱਚ ਆਉਣ ਦੀ ਉਮੀਦ ਹੈ। ਕਿਸਾਨਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਕਿਸੇ ਵੀ ਦੇਰੀ ਜਾਂ ਅਸਵੀਕਾਰ ਤੋਂ ਬਚਣ ਲਈ ਸਾਰੀਆਂ ਯੋਗਤਾ ਸ਼ਰਤਾਂ ਨੂੰ ਪੂਰਾ ਕਰਨ। ਆਧਾਰ ਨਾਮ ਦੀਆਂ ਗਲਤੀਆਂ ਭੁਗਤਾਨ ਵਿੱਚ ਦੇਰੀ ਹੋ ਸਕਦੀ ਹੈ। ਕਿਸ਼ਤਾਂ ਪ੍ਰਾਪਤ ਕਰਨ ਲਈ ਲਾਭਪਾਤਰੀਆਂ ਦੇ ਨਾਮ ਉਹਨਾਂ ਦੇ ਆਧਾਰ ਵੇਰਵਿਆਂ ਨਾਲ ਬਿਲਕੁਲ ਮੇਲ ਖਾਂਦੇ ਹੋਣੇ ਚਾਹੀਦੇ ਹਨ। ਜੇਕਰ ਨਾਮ ਵਿੱਚ ਕੋਈ ਗਲਤੀ ਹੈ, ਜਿਵੇਂ ਕਿ ਗਲਤ ਸਪੈਲਿੰਗ ਜਾਂ ਫਾਰਮੈਟਿੰਗ ਮੇਲ ਨਹੀਂ ਖਾਂਦੀ, ਤਾਂ ਭੁਗਤਾਨਾਂ ਦੀ ਪ੍ਰਕਿਰਿਆ ਨਹੀਂ ਕੀਤੀ ਜਾਵੇਗੀ। ਇਸ ਸਮੱਸਿਆ ਨੂੰ ਹੱਲ ਕਰਨ ਲਈ PM ਕਿਸਾਨ ਲਾਭਪਾਤਰੀਆਂ ਨੂੰ ਆਪਣੇ ਆਧਾਰ ਰਿਕਾਰਡਾਂ ਅਨੁਸਾਰ ਆਪਣੇ ਨਾਮ ਅਪਡੇਟ ਕਰਨੇ ਚਾਹੀਦੇ ਹਨ। ਮੋਬਾਈਲ ਐਪ ਰਾਹੀਂ eKYC ਇਸ ਲਈ ਲਾਭਪਾਤਰੀ ਨੂੰ CSC ਕੇਂਦਰਾਂ ਤੇ ਮੋਬਾਈਲ ਐਪ ਜਾਂ ਬਾਇਓ ਪ੍ਰਮਾਣੀਕਰਨ ਆਧਾਰਿਤ eKYC ਰਾਹੀਂ ਫੇਸ ਪ੍ਰਮਾਣੀਕਰਨ ਕਰਨਾ ਹੋਵੇਗਾ। ਪੀਐਮ ਕਿਸਾਨ ਵੈਬਸਾਈਟ ਤੇ ਕਿਹਾ ਗਿਆ ਹੈ ਕਿ ਕਿਰਪਾ ਕਰਕੇ ਨਾਮ ਸੁਧਾਰ ਲਈ CSC ਕੇਂਦਰਾਂ ਤੇ ਮੋਬਾਈਲ ਐਪ ਜਾਂ ਬਾਇਓ ਪ੍ਰਮਾਣੀਕਰਨ ਆਧਾਰਿਤ eKYC ਰਾਹੀਂ ਫੇਸ ਪ੍ਰਮਾਣੀਕਰਨ ਕਰੋ। ਆਧਾਰ ਅਨੁਸਾਰ ਨਾਮ ਕਿਵੇਂ ਠੀਕ ਕਰੀਏ? ਸਰਕਾਰ ਨੇ ਕਿਸਾਨਾਂ ਲਈ ਡਿਜੀਟਲ ਪ੍ਰਮਾਣੀਕਰਨ ਤਰੀਕਿਆਂ ਰਾਹੀਂ ਆਪਣੇ ਨਾਮ ਠੀਕ ਕਰਨਾ ਆਸਾਨ ਬਣਾ ਦਿੱਤਾ ਹੈ। ਅਧਿਕਾਰਤ ਪੀਐਮ ਕਿਸਾਨ ਵੈਬਸਾਈਟ ਦੇ ਅਨੁਸਾਰ, ਜੇਕਰ ਤੁਸੀਂ ਆਪਣਾ ਨਾਮ ਅਪਡੇਟ ਕਰਨਾ ਹੈ, ਤਾਂ ਕਿਸਾਨ ਪੀਐਮ ਕਿਸਾਨ ਐਪ ਡਾਊਨਲੋਡ ਕਰੋ ਅਤੇ ਚਿਹਰੇ ਦੀ ਪ੍ਰਮਾਣੀਕਰਨ ਨੂੰ ਪੂਰਾ ਕਰਕੇ ਸੁਧਾਰ ਪ੍ਰਕਿਰਿਆ ਸ਼ੁਰੂ ਕਰ ਸਕਦੇ ਹਨ। ਤੁਸੀਂ CSC ਕੇਂਦਰਾਂ ਤੇ ਬਾਇਓ ਪ੍ਰਮਾਣੀਕਰਨ ਆਧਾਰਿਤ eKYC ਵੀ ਕਰ ਸਕਦੇ ਹੋ। ਵਿਕਲਪਕ ਤੌਰ ਤੇ ਲਾਭਪਾਤਰੀ ਆਪਣੇ ਨਜ਼ਦੀਕੀ ਕਾਮਨ ਸਰਵਿਸ ਸੈਂਟਰ ਤੇ ਜਾ ਸਕਦੇ ਹਨ ਅਤੇ ਬਾਇਓਮੈਟ੍ਰਿਕ ਤਸਦੀਕ ਦੀ ਵਰਤੋਂ ਕਰਕੇ eKYC ਨੂੰ ਪੂਰਾ ਕਰ ਸਕਦੇ ਹਨ ਅਤੇ ਨਾਮ ਸੁਧਾਰ ਕਰ ਸਕਦੇ ਹਨ। ਫੇਸ ਪ੍ਰਮਾਣੀਕਰਨ eKYC mobile app ਕਿਵੇਂ ਪੂਰਾ ਕਰੀਏ? Google Play Store ਤੋਂ PM ਕਿਸਾਨ ਮੋਬਾਈਲ ਐਪ ਅਤੇ ਆਧਾਰ ਫੇਸ RD app download ਕਰੋ। PM ਕਿਸਾਨ ਐਪ ਖੋਲੋ ਅਤੇ ਆਪਣੇ ਰਜਿਸਟਰਡ ਮੋਬਾਈਲ ਨੰਬਰ ਨਾਲ ਲੌਗਇਨ ਕਰੋ। ਬੈਨੀਫੀਸ਼ੀਅਰੀ ਸਟੇਟਸ ਸੈਕਸ਼ਨ ਵਿੱਚ ਜਾਓ। ਜੇਕਰ eKYC status ਨੋ ਦਿਖਾ ਰਹੀ ਹੈ, ਤਾਂ eKYC ਤੇ ਕਲਿੱਕ ਕਰੋ। ਆਪਣਾ ਆਧਾਰ ਨੰਬਰ ਦਰਜ ਕਰੋ ਅਤੇ ਫੇਸ ਸਕੈਨ ਦੀ ਆਗਿਆ ਦਿਓ। ਇੱਕ ਵਾਰ ਜਦੋਂ ਤੁਹਾਡਾ ਚਿਹਰਾ ਸਫਲਤਾਪੂਰਵਕ ਸਕੈਨ ਹੋ ਜਾਂਦਾ ਹੈ, ਤਾਂ eKYC ਪੂਰਾ ਹੋ ਜਾਵੇਗਾ। ਧਿਆਨ ਦਿਓ ਕਿ eKYC status ਕਿਸੇ ਵੀ ਮੋਡ ਰਾਹੀਂ ਸਫਲਤਾਪੂਰਵਕ ਪੂਰਾ ਹੋਣ ਦੇ 24 ਘੰਟਿਆਂ ਅੰਦਰ ਪੋਰਟਲ ਤੇ ਅਪਡੇਟ ਕੀਤੀ ਜਾਵੇਗੀ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦੇ ਸਾਰੇ ਅਪਡੇਟ ਪਸੰਦ ਆਏ ਹੋਣਗੇ। ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਇਹਨਾਂ ਅਪਡੇਟਸ ਬਾਰੇ ਆਪਣੀ ਰਾਏ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।